ਚੌਦਾਂ ਫਰਵਰੀ ਜਿਹੜਾ ਧੱਬਾ ਲੱਗਿਆ ਵੈਲੈਂਟਾਈਨ ਦੇ ਨਾਮ ਦਾ, ਅਸੀਂ ਉਹ ਧੱਬੇ ਨੂੰ ਹਟਾਈਏ ਤੇ ਆਪਾਂ ਪੰਜਾਬ ਨੂੰ ਆਪਣੇ ਕਲਚਰ ਨਾਲ ਜੋੜੀਏ, ਯੂਥ ਨੂੰ ਖਾਸ ਕਰਕੇ, ਕਿ ਯੂਥ ਨੂੰ ਸਾਂਭ ਲਿਆ ਮਤਲਬ ਪੂਰਾ ਆਪਣਾ ਪੰਜਾਬ ਸਾਂਭ ਲਿਆ।
ਬਿਲਕੁਲ।
ਇਸ ਲਈ ਅਸੀਂ ਰੋਟੀ ਡੇ ਲੰਗਰ ਬਹੁਤ ਲੱਗਦੇ ਨੇ, ਪਰ ਚੌਦਾਂ ਫਰਵਰੀ ਇੱਕ ਸਪੈਸ਼ਲ ਲੰਗਰ ਲਾਈਦਾ ਰੋਟੀ ਡੇ ਦੇ ਨਾਮ ਤੋਂ।
ਪੂਰੀ ਦੁਨੀਆ ਦੇ ਵਿੱਚ ਜਿੱਥੇ ਕਿ ਅੱਜ ਚੌਦਾਂ ਫਰਵਰੀ ਵੈਲੈਂਟਾਈਨ ਡੇ ਵਜੋਂ ਮਨਾਇਆ ਜਾ ਰਿਹਾ ਹੈ, ਉੱਥੇ ਹੀ ਲੁਧਿਆਣੇ ਦੇ ਵਿੱਚ ਇਸ ਵਕਤ ਅ, ਜੋ ਐਨਜੀਓਜ਼ ਨੇ, ਕੁਝ ਐਨਜੀਓਜ਼ ਦੇ ਵੱਲੋਂ ਰੋਟੀ ਡੇ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ ਇਸ ਵਕਤ ਰੱਖ ਬਾਗ ਦੇ ਬਾਹਰੋਂ, ਜਿੱਥੇ ਕਿ ਰੱਖ ਬਾਗ ਦੇ ਅੰਦਰ ਅੱਜ ਲੋਕ ਵੈਲੈਂਟਾਈਨ ਡੇ ਮਨਾਉਣ ਦੇ ਲਈ ਇਕੱਤਰਿਤ ਹੁੰਦੇ ਨੇ। ਉੱਥੇ ਹੀ ਰੁੱਖ ਦੇ ਬਾਹਰ ਅ, ਜੋ ਕਿ ਯੁਵਾ ਪੀੜ੍ਹੀ ਹੈ, ਇੱਕ ਪਾਸੇ ਪੰਜਾਬ ਦਾ ਸੱਭਿਆਚਾਰ ਸਾਂਭ ਰਹੇ ਨੇ ਔਰ ਅ, ਜੋ ਇਸ ਦਿਨ ਨੂੰ ਰੋਟੀ ਡੇ ਦੇ ਵਜੋਂ ਮਨਾ ਰਹੇ ਨੇ। ਇਸ ਵਕਤ ਐਨਜੀਓ ਦੇ ਅ, ਜੋ ਕਿ ਅ, ਮੁੱਖ ਸਦੱਸਿਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਜੀ, ਇਹ ਖਿਆਲ ਕਿਵੇਂ ਆਇਆ ਤੁਹਾਡੇ ਦਿਮਾਗ ਦੇ ਵਿੱਚ ਕਿ ਵੈਲੈਂਟਾਈਨ ਡੇ ਨੂੰ ਰੋਟੀ ਡੇ ਦੇ ਵਜੋਂ ਮਨਾਇਆ ਜਾਵੇ?
ਇੱਕ ਤਾਂ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਖਿਆਲ ਇੱਕ ਯੂਥ ਵੱਲ ਦੇਖੀਦਾ ਸੀ ਕਿ ਲੋਕੀ ਕੋਈ ਰੋਜ਼ ਡੇ ਦੇ ਰਿਹਾ, ਕੋਈ ਪ੍ਰਪੋਜ਼ ਕਰ ਰਿਹਾ, ਕੋਈ ਚੋਕਲੇਟ ਡੇ ਦੇ ਰਿਹਾ ਤੇ ਕੋਈ ਹੱਗ ਡੇ ਦੇ ਨਾਮ ਨਾਲ ਗਲਤ ਹਰਕਤਾਂ ਕਰ ਰਿਹਾ, ਤੇ ਉਹ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ।
ਜੀ ਜੀ।
ਤੇ ਅਸੀਂ ਸੋਚਿਆ ਕੁਝ ਅਲੱਗ ਉਪਰਾਲਾ ਕਰੀਏ, ਤੇ ਉਪਰਾਲਾ ਵੀ ਅਸੀਂ ਸੋਚਿਆ ਰਕਬਾ ਦੇ ਬਾਹਰ ਕਰੀਏ, ਤੇ ਚੌਦਾਂ ਫਰਵਰੀ ਜਿਹੜਾ ਧੱਬਾ ਲੱਗਿਆ ਵੈਲੈਂਟਾਈਨ ਦੇ ਨਾਮ ਦਾ, ਅਸੀਂ ਉਹ ਧੱਬੇ ਨੂੰ ਹਟਾਈਏ ਤੇ ਆਪਾਂ ਪੰਜਾਬ ਨੂੰ ਆਪਣੇ ਕਲਚਰ ਨਾਲ ਜੋੜੀਏ, ਯੂਥ ਨੂੰ ਖਾਸ ਕਰਕੇ, ਕਿ ਯੂਥ ਨੂੰ ਸਾਂਭ ਲਿਆ ਮਤਲਬ ਪੂਰਾ ਆਪਣਾ ਪੰਜਾਬ ਸਾਂਭ ਲਿਆ।
ਬਿਲਕੁਲ। ਜੀ।
ਇਸ ਲਈ ਅਸੀਂ ਰੋਟੀ ਡੇ ਲੰਗਰ ਬਹੁਤ ਲੱਗਦੇ ਨੇ, ਪਰ ਚੌਦਾਂ ਫਰਵਰੀ ਇੱਕ ਸਪੈਸ਼ਲ ਲੰਗਰ ਲਾਈਦਾ ਰੋਟੀ ਡੇ ਦੇ ਨਾਮ ਤੋਂ। ਤੇ ਉਸ ਤੋਂ ਇਲਾਵਾ ਆਪਣਾ ਬਲੱਡ ਡੋਨੇਸ਼ਨ ਕੈਂਪ ਤੇ ਇੱਕ ਰੁੱਖ ਵੰਡਣ ਦਾ ਨਵਾਂ ਉਪਰਾਲਾ ਕਿ ਵਾਤਾਵਰਨ ਨੂੰ ਆਪਾਂ ਸੰਭਾਲ ਲਈਏ। ਆਉਣ ਵਾਲੇ ਦਿਨਾਂ 'ਚ ਗਰਮੀ ਦਾ ਤਾਪਮਾਨ ਬਹੁਤ ਵੱਧ ਰਿਹਾ, ਜੇ ਰੁੱਖ ਵੰਡਾਂਗੇ ਤਾਂ ਹੀ ਸੁੱਖ ਮਿਲਣਗੇ।
ਜੀ।
ਇਸ ਲਈ ਜਿੰਨਾ ਕੁ ਉਪਰਾਲਾ ਹੁੰਦਾ ਸਾਡੀ ਐਨਜੀਓ ਵੱਲੋਂ, ਘਰ ਭਲਾ ਹੋ ਭਲਾ ਵੱਲੋਂ ਅਸੀਂ ਕਰਦੇ ਰਹਿੰਦੇ ਹਾਂ। ਭਾਈ ਇਨਸਾਨੀਅਤ ਦਿਖਾਉਣ ਦਾ ਦਿਨ ਹੁੰਦਾ, ਪਿਆਰ ਇਕੱਲੇ ਦੋ ਬੰਦਿਆਂ ਦਾ ਪਿਆਰ ਨਹੀਂ ਹੁੰਦਾ, ਪਿਆਰ ਇਨਸਾਨੀਅਤ ਵੰਡਾਂਗੇ ਫਿਰ ਹੀ ਪਿਆਰ ਪਤਾ ਲੱਗਦਾ ਪਿਆਰ ਦਾ ਦਿਨ ਕਿਹੜਾ ਹੁੰਦਾ।
ਜੀ। ਅ, ਸੋ ਅ, ਚੌਦਾਂ ਫਰਵਰੀ ਪਿਆਰ ਦਾ ਦਿਨ ਮਨਾਇਆ ਜਾ ਰਿਹਾ ਵਾ, ਪਰ ਇੱਕ ਪਾਸੇ ਅ, ਤੁਹਾਡੇ ਵੱਲੋਂ ਅ, ਜੋ ਕਿ ਕੁਦਰਤ ਦੇ ਨਾਲ ਪਿਆਰ ਵੀ ਦਿਖਾਇਆ ਜਾ ਰਿਹਾ ਵਾ ਬੂਟੇ ਵੰਡ ਕੇ। ਕਿੰਨੇ ਕੁ ਬੂਟੇ ਵੰਡੇ ਜਾਣਗੇ, ਕਿੰਨਾ ਕੁ ਟਾਰਗੇਟ ਹੈ, ਕਿਹੜੇ ਕਿਹੜੇ ਬੂਟੇ ਵੰਡੇ ਜਾ ਰਹੇ ਨੇ?
ਤਿੰਨ ਸੌ ਪੈਂਹਠ ਬੂਟਿਆਂ ਦਾ ਟਾਰਗੇਟ ਹੈ ਜੀ ਸਾਡਾ, ਕਿ ਅਸੀਂ ਐਵਰੇਜ ਸੋਚੀਏ ਕਿ ਹਰ ਇੱਕ ਦਿਨ ਦੀ ਐਵਰੇਜ ਹੁੰਦੀ ਹੈ, ਸਾਲ ਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤਿੰਨ ਸੌ ਪੈਂਹਠ ਬੂਟਿਆਂ ਦਾ ਟਾਰਗੇਟ ਰੱਖਿਆ ਹੋਇਆ।
ਜੀ।
ਕੋਸ਼ਿਸ਼ ਕਰਾਂਗੇ ਉਹਨਾਂ ਬੰਦਿਆਂ ਭਰਾਵਾਂ ਨੂੰ ਦੇਣੇ ਜਿਹੜੇ ਬੂਟੇ ਨੂੰ ਆਪਣੇ ਬੱਚਿਆਂ ਤਰ੍ਹਾਂ ਪਾਲ ਸਕਣ।
ਜੀ। ਅ, ਸੋ ਖੂਨਦਾਨ ਵੀ ਕੀਤਾ ਜਾ ਰਿਹਾ ਵਾ, ਕਿੰਨੇ ਕੁ ਯੂਨਿਟ ਹੈ ਜੋ ਕਿ ਦਾਨ ਕੀਤੇ ਜਾਣਗੇ ਜਾਂ ਕਿੰਨੇ ਕੁ ਅ, ਜੋ ਸਦੱਸਿਆ ਨੇ ਇੱਥੇ ਆ ਕੇ ਖੂਨਦਾਨ ਕਰਨਗੇ? ਜੀ ਜੀ।
ਹਾਂਜੀ, ਯੂਨਿਟ ਆਪਣੇ ਵੱਲੋਂ ਕੋਸ਼ਿਸ਼ ਹੈਗੀ ਜੀ ਪੰਜਾਹ ਜਾਂ ਅਠਤਾਲੀ ਦੇ ਕਰੀਬ ਯੂਨਿਟ ਪਹੁੰਚ ਗਏ ਨੇ ਬਾਕੀ ਉਮੀਦ ਹੈ ਦੋ ਸੌ ਪੌਣੇ ਦੋ ਸੌ ਯੂਨਿਟ ਹੋ ਜਾਏਗਾ।
ਜੀ।
ਤੇ ਸਾਰਾ ਆਪਾਂ ਡੀਐਮਸੀ ਨੂੰ ਦੇਣਾ, ਡੀਐਮਸੀ ਦੀ ਟੀਮ ਬੁਲਾਈ ਹੈ। ਡੀਐਮਸੀ ਸਭ ਤੋਂ ਔਖਾ ਬਲੱਡ ਮਿਲਦਾ ਹੈ, ਇਸ ਲਈ ਸੋਚ ਇਹ ਰੱਖੀ ਜਿੱਥੇ ਕੰਮ ਟਫ ਨੇ ਉੱਥੇ ਅਸੀਂ ਉਹ ਕਦਮ ਚੱਕੀਏ।
ਜੀ, ਇੱਕ ਪਾਸੇ ਵਿਦੇਸ਼ੀ ਸੱਭਿਆਚਾਰ ਹੈ ਜਿਹੜਾ ਕਿ Valentine Day ਮਨਾ ਰਿਹਾ ਵਾ, ਦੂਜੇ ਪਾਸੇ ਤੁਸੀਂ ਰੋਟੀ ਡੇ ਮਨਾ ਰਹੇ ਹੋ। ਯੂਥ ਕੀ ਲੱਗਦਾ ਵਾ ਕਿ ਸਹੀ ਰਸਤੇ ਹੈ ਕਿ ਗਲਤ ਰਸਤੇ ਵੀ ਹੈ?
ਨਹੀਂ, ਯੂਥ ਕਾਫੀ ਜੁੜਿਆ ਹੋਇਆ, ਤੁਸੀਂ ਆਪ ਹੀ ਦੇਖ ਰਹੇ ਹੋ।
ਬਿਲਕੁਲ।
ਇੱਕ ਉਹਨਾਂ ਨੂੰ ਇੱਕ ਦਿਸ਼ਾ ਚਾਹੀਦੀ ਹੁੰਦੀ ਹੈ ਦਿਸ਼ਾ ਦੇਣ ਦਾ ਇੱਕ ਬੰਦਾ ਮੋਹਰੀ ਬਣਨਾ ਚਾਹੀਦਾ।
ਜੀ,
ਸ਼ਾਇਦ ਸਾਡੀ ਐਨ ਜੀ ਓ ਨੌ ਸਾਲਾਂ ਤੋਂ ਇੱਕ ਜਰੀਆ ਮਿਲ ਗਿਆ ਆਪਾਂ ਨੂੰ ਲੋਕਾਂ ਨੂੰ, ਯੂਥ ਨੂੰ ਸਿੱਧੇ ਰਸਤੇ ਪਾਉਣ ਦਾ। ਕੋਸ਼ਿਸ਼ ਕਰਾਂਗੇ ਸਾਰੀ ਐਨ ਜੀ ਓ, ਸਾਰੇ ਭਰਾ ਸਾਡੇ ਨਾਲ ਜੁੜਨ, ਸਾਡਾ ਸਹਿਯੋਗ ਕਰਨ। ਜਿਹੜਾ ਧੱਬਾ ਲੱਗਿਆ ਰੋਟੀ ਡੇ ਦਾ, ਉਹਦਾ ਸੌਰੀ Valentine Day ਦਾ ਜਿਹੜਾ ਧੱਬਾ ਲੱਗਿਆ, ਆਪਾਂ ਰੋਟੀ ਡੇ, ਰੁੱਖ ਵ- ਵੰਡ ਸਮਾਰੋਹ, ਬਲੱਡ ਕੈਂਪ, ਇੱਧਰ ਆਵਾ ਕਰੀਏ ਉਪਰਾਲੇ, ਜੋ ਕਿ ਇੱਕ ਪਿਆਰ ਦਾ ਸੰਦੇਸ਼ਾ ਇਸ ਤਰ੍ਹਾਂ ਦਈਏ।
ਜੀ, ਆ ਕਿ ਪਿਆਰ ਦੇ ਲਈ ਇੱਕ ਦਿਨ ਕਾਫੀ ਹੁੰਦਾ ਵੈ। ਅ, ਜੋ ਪੰਜਾਬੀ ਸੱਭਿਆਚਾਰ ਹੈ ਉਹ ਤਾਂ ਹਰ ਕਿਸੇ ਨਾਲ ਪਿਆਰ ਕਰਨਾ ਸਿਖਾਉਂਦਾ ਵੈ, ਮਿੱਠੀ ਬੋਲੀ ਬੋਲਣਾ ਸਿਖਾਉਂਦਾ ਵੈ, ਪਰ ਵਿਦੇਸ਼ੀ ਸੱਭਿਆਚਾਰ ਦੇ ਲਈ ਪਿਆਰ ਦੇ ਲਈ ਇੱਕ ਖਾਸ ਦਿਨ ਰੱਖਿਆ ਹੋਇਆ ਵੈ। ਇਸ ਬਾਰੇ ਕੀ ਕਹਿਣਾ ਤੁਹਾਡਾ?
ਪਤਾ ਨਹੀਂ ਅੰਗਰੇਜ਼ਾਂ ਨੂੰ ਕੀ ਸੋਚ ਆਈ ਹੈ ਜੋ Valentine Day ਚੌਦਾਂ ਤਰੀਕ ਰੱਖਤੀ ਹੈ, ਤੇ ਸਾਡੇ ਭਾਰਤ ਦਾ ਕਲਚਰ ਹੀ ਨਹੀਂ ਹੈ।
ਬਿਲਕੁਲ।
ਪਿਆਰ ਤਾਂ ਰੋਜ਼ ਹੀ ਹੁੰਦਾ ਹੈ, ਭੈਣ ਭਰਾ, ਹਸਬੈਂਡ ਵਾਈਫ, ਸਭ ਦਾ ਪਿਆਰ ਹੈ। ਪਿਆਰ ਵੰਡਣ ਦਾ ਜਰੀਆ ਅਸੀਂ ਦੇਖ ਹੀ ਲਿਆ ਵੀ ਤੁਸੀਂ ਜਰੀਆ ਪਿਆਰ ਵੰਡਣ ਦੇ ਜਰੀਏ ਬਹੁਤ ਹੁੰਦੇ ਨੇ, ਇਨਸਾਨੀਅਤ ਦੀ ਭਲਾ ਕਰੋ ਮੇਨ ਗੱਲ ਇਹ ਹੈ, ਹੋਰ ਕੁਝ ਨਹੀਂ ਹੈ।
ਜੀ।
ਬਾਕੀ ਆਪਣਾ ਜਿੱਦਾਂ ਮਰਜ਼ੀ ਲੋਕੀ ਇੱਕ ਪੱਛਮੀ ਸਭਿਅਤਾ ਮਗਰ ਲੱਗ ਕੇ ਆਪ ਪੁੱਠੇ ਕੰਮਾਂ 'ਚ ਪਏ ਆ, ਅਸੀਂ ਉਹ ਪੁੱਠੇ ਕੰਮਾਂ ਨੂੰ ਹਟਾਉਣਾ ਚਾਹੁੰਦੇ ਹਾਂ।
ਜੀ, ਅ, ਸੋ ਅ, ਸੋ ਬਿਲਕੁਲ ਅ, ਜੋ ਗੱਲਬਾਤ ਕਰਦੇ ਆ ਸਰ, ਅੱਜ ਦਾ ਦਿਨ ਰੋਟੀ ਡੇ ਦੇ ਵਜੋਂ ਮਨਾਇਆ ਜਾ ਰਿਹਾ ਵੈ, ਇੱਕ ਪਾਸੇ Valentine Day ਮਨਾਇਆ ਜਾ ਰਿਹਾ ਵੈ, ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਰਿੰਕੂ ਜੀ ਦਾ, ਮਨਜੋਤ ਜੀ ਦਾ, ਬੰਟੀ ਜੀ ਦਾ, ਸਮੁੱਚੇ ਨੌਜਵਾਨਾਂ ਦਾ ਧੰਨਵਾਦ ਕਰਦਾ।
ਜੀ।
ਅਸੀਂ ਕਹਿੰਦੇ ਪ੍ਰਪੋਜ਼ ਡੇ, ਰੋਜ਼ ਡੇ ਤੇ Valentine Day.
ਬਿਲਕੁਲ।
ਘਰ ਕਦੀ ਬੇਬੇ ਬੇਬੇ ਤੇ ਬਾਪੂ ਨੂੰ ਕਦੀ ਨਹੀਂ ਪੁੱਛਿਆ।
ਹਾਂਜੀ।
ਅਸੀਂ ਲੋਕਾਂ ਦੀਆਂ ਧੀਆਂ ਮਗਰ ਜਾਂਦੇ ਹਾਂ, ਸਾਡੀਆਂ ਧੀਆਂ ਭੈਣਾਂ ਵੀ ਹੈ। ਮੈਂ ਬੇਨਤੀ ਕਰਾਂਗਾ, ਸਾਡਾ ਸੱਭਿਆਚਾਰ ਬੜਾ ਅਮੀਰ ਹੈ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀ ਨਾ, ਜਦੋਂ ਅੰਗਰੇਜ਼ ਖੋਜ ਕਰਨ ਆਏ, ਉਹਨਾਂ ਨੇ ਆਪਣੇ ਬੰਦੇ ਭੇਜੇ, ਅਫਸਰ ਭੇਜੇ, ਤੇ ਉਹਨਾਂ ਨੇ ਗੱਲ ਕੀਤੀ, ਕਹਿੰਦਾ ਯਾਰ ਇਹ ਤਾਂ ਪਹਿਲਾਂ ਹੀ ਬੜੇ ਐਡਵਾਂਸ ਹੈ, ਇਹਨਾਂ ਦਾ ਸੱਭਿਆਚਾਰ ਬੜਾ ਅਮੀਰ ਹੈ, ਇਹਨਾਂ ਦੀਆਂ ਸੱਥਾਂ ਦੇ ਵਿੱਚ ਗੱਲ ਹੀ ਹਮੇਸ਼ਾ ਹਿਸਾਬ ਦੀ ਹੁੰਦੀ ਹੈ ਤੇ ਗੱਲ ਇਨਸਾਫ ਦੀ ਹੁੰਦੀ ਹੈ। ਤੇ ਅੱਜ ਅਸੀਂ ਵੈਸਟਰਨ ਕਲਚਰ ਵੱਲ ਭਾਰੀ ਕਿਉਂ ਹੋ ਗਏ? ਸਾਡੇ 'ਚ ਆਪਣੇ 'ਚ ਕਮੀਆਂ ਆ। ਸਾਡੇ 'ਚ ਇੱਦਾਂ ਦੇ ਨੌਜਵਾਨ, ਰਿੰਕੂ ਵਰਗੇ ਨੌਜਵਾਨ, ਮਨਜੋਤ ਤੇ ਬੰਟੀ ਵਰਗੇ ਨੌਜਵਾਨਾਂ ਦੀ ਕਮੀ ਹੈ, ਉਹ ਸਾਡੇ ਲੀਡਰਾਂ ਦੀ ਕਮੀ ਹੈ, ਸਾਡੇ ਨੇਤਾਵਾਂ ਦੀ ਕਮੀ ਹੈ, ਸਾਡੇ ਸਮਾਜ ਦੇ ਜਿਹੜੇ ਪੰਜਾਬ ਦੇ ਅਗਵਾਈ ਕਰਨ ਵਾਲੇ ਉਹਨਾਂ ਦੀ ਕਮੀ ਹੈ। ਤਾਂ ਕਰਕੇ ਇਹ ਚੀਜ਼ਾਂ ਚੱਲ ਰਹੀਆਂ, ਵੈਸਟਰਨ ਕਲਚਰ ਭਾਰੀ ਹੋ ਗਿਆ। ਅਸੀਂ ਸਕੂਲ ਪੜ੍ਹਾਉਣਾ ਹੋਵੇ ਬੱਚਿਆਂ ਨੂੰ, ਅਸੀਂ ਕਹਿੰਦੇ ਸਾਨੂੰ ਫੋਨ ਆ ਜਾਂਦਾ ਵੀ ਕਨਵੈਂਟ 'ਚ ਪਾਣਾ ਜੀ, ਸਿਫਾਰਿਸ਼ ਕਰ ਦਿਓ। ਤੇ ਮੈਂ ਬੇਨਤੀ ਕਰਾਂਗਾ, ਆਪਣੇ ਸੱਭਿਆਚਾਰ ਨਾਲ ਜੁੜੀਏ ਯਾਰ। ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਜਿਹੜਾ ਪੜ੍ਹਿਆ ਬੱਚਾ ਉਹ ਕਾਮਯਾਬ ਨਹੀਂ ਹੋ ਸਕਦਾ? ਹੋ ਸਕਦੇ ਆ, ਬੜੇ ਬੱਚੇ ਕਾਮਯਾਬ ਹੋਏ ਆ, ਕਿੱਡੇ ਕਿੱਡੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਆ। ਸਾਡੇ 'ਚ ਕਮੀ। ਅੱਜ ਧੰਨਵਾਦ ਫਿਰ ਮੈਂ ਇਹਨਾਂ ਦਾ ਕਰਦਾ, ਕਿਉਂਕਿ ਇਹੋ ਜਿਹੇ ਨੌਜਵਾਨ ਵੀ ਹੈ, ਜਿੱਥੇ ਮਾੜੇ ਲੋਕ ਆ ਉੱਥੇ ਚੰਗੇ ਲੋਕ ਵੀ ਹੈ। ਇਹਨਾਂ ਨੇ ਕੀ ਕਰ ਰਿਹਾ? ਰੋਟੀ ਡੇ ਮਨਾ ਰਿਹਾ, ਕਿਉਂਕਿ ਕਿਸੇ ਗਰੀਬ ਨੂੰ ਪੁੱਛੋ ਦੋ ਔਰ ਦੋ ਕਿੰਨੇ ਹੁੰਦੇ ਆ, ਉਹ ਕਹੂਗਾ ਚਾਰ ਰੋਟੀਆਂ।
ਬਿਲਕੁਲ।
ਸਾਨੂੰ ਲੋੜ ਹੈ, ਪੰਜਾਬੀ ਜਿੱਥੇ ਮਰਜ਼ੀ ਆਪ ਦਾ ਆ ਜਾਵੇ ਪਹੁੰਚ ਜਾਂਦੇ ਆ। ਤੇ ਵੀਰਾਂ ਨੇ ਜਿੱਥੇ ਰੋਟੀ ਡੇ ਮਨਾਇਆ, ਹਰ ਨੌਂ ਸਾਲ ਹੋ ਗਏ ਲਗਾਤਾਰ, ਦੂਜਾ ਪੌਦੇ ਵੰਡ ਰਿਹਾ, ਤੀਜਾ ਬਲੱਡ ਕੈਂਪ ਲਗਾ ਰਿਹਾ ਖੂਨਦਾਨ ਜਿਹੜਾ ਮਹਾਦਾਨ ਹੈ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਬਣੀ।
ਜੀ।
ਇਹ ਪ੍ਰਮਾਤਮਾ ਦਾ ਬਣਾਇਆ, ਬੰਦਾ ਨਹੀਂ ਬਣਾ ਸਕਦਾ ਖੂਨ।
ਤੇ ਜੇ ਖੂਨ ਆਪਾਂ ਦੇ ਦਿੰਦੇ, ਤਿੰਨ ਮਹੀਨੇ ਬਾਅਦ ਰੀਫਰੈਸ਼ ਹੋ ਜਾਂਦਾ, ਦੁਬਾਰਾ ਆ ਜਾਂਦਾ। ਤੇ ਇਹ ਸੇਵਾ ਕਰ ਰਹੇ ਮੁੰਡੇ ਸਾਰੇ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਚੰਗੇ ਯੱਗ, ਇਹ ਮੈਂ ਇਹਨੂੰ ਕਹਿੰਦੇ ਮਹਾਯੱਗ, ਇਹ ਪ੍ਰੈਕਟੀਕਲੀ ਮਹਾਯੱਗ ਕਰਨ ਵਾਲੇ ਬੰਦਿਆਂ ਦੇ ਸਾਥ ਦੇਣਾ ਚਾਹੀਦਾ।
ਬਿਲਕੁਲ। ਅ, ਸੋ ਖੂਨਦਾਨ ਕੈਂਪ ਗੱਲਬਾਤ ਕੀਤੀ ਹੈ, ਦੱਸਿਆ ਕਿ ਪੁਲਵਾਮਾ ਹਮਲਾ ਅੱਜ ਹੀ ਦੇ ਦਿਨ ਹੋਇਆ ਸੀ, ਮੰਦਭਾਗੀ ਘਟਨਾ ਨੂੰ ਜੋ ਕਿ ਸ਼ਰਧਾਂਜਲੀ ਦੇਣ ਦੇ ਲਈ ਉਹਨਾਂ ਅ, ਸ਼ਹੀਦਾਂ ਨੂੰ ਜੋ ਖੂਨਦਾਨ ਕੀਤਾ ਜਾ ਰਿਹਾ।
ਦੇਖੋ, ਚਾਲੀ ਸਾਡੇ ਜਵਾਨ ਸ਼ਹੀਦ ਹੋਏ ਸੀ। ਸਾਡੀ ਧਰਤੀ ਦਾ ਚੱਪਾ ਚੱਪਾ ਤੁਸੀਂ ਕੱਢ ਲਓ, ਹਰ ਮਿੰਟ ਕੱਢ ਲਓ, ਹਰ ਸੈਕਿੰਡ ਕੱਢ ਲਓ, ਸ਼ਹੀਦਾਂ ਨਾਲ ਭਰੀ ਧਰਤੀ ਹੈ ਸਾਡੀ ਦੇਸ਼ ਦੀ। ਇਹ ਆਜ਼ਾਦੀਆਂ ਐਵੇਂ ਨਹੀਂ ਮਿਲ ਗਈਆਂ। ਪਹਿਲਾਂ ਮੁਗਲਾਂ ਤੋਂ ਆਜ਼ਾਦ ਹੋਏ, ਫਿਰ ਅੰਗਰੇਜ਼ਾਂ ਤੋਂ ਆਜ਼ਾਦ ਹੋਏ। ਹੁਣ ਅਸੀਂ ਮਾਨਸਿਕ ਰੂਪ ਤੇ ਗੁਲਾਮ ਗੁਲਾਮ ਹੋ ਚੁੱਕੇ ਹਾਂ।
ਬਿਲਕੁਲ।
ਹੁਣ ਉਹ ਤੋਂ ਵੀ ਨਿਕਲਣਾ ਤੇ ਉਹਨਾਂ ਸ਼ਹੀਦਾਂ ਨੂੰ ਚਰਨਾਂ 'ਚ ਨਮਸਕਾਰ ਹੈ, ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਤੇ ਜਿਹੜੇ ਪੁਲਵਾਮਾ ਸ਼ਹੀਦ ਹੋਇਆ, ਉਹਨਾਂ ਨੂੰ ਯਾਦ ਕਰੀਏ ਤੇ ਸਾਡੇ ਸ਼ਾਇਦ ਅਸੀਂ ਸਿੱਧੇ ਰੋਤੇ ਤੁਰ ਪਈਏ, ਕਿਉਂਕਿ ਪੰਜਾਬ ਬਹੁਤ ਵੱਡਾ ਯਾਰ। ਪੰਜਾਬ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਪੰਜ ਦਰਿਆਵਾਂ ਦੀ ਧਰਤੀ, ਖੁਸ਼ਹਾਲੀ ਦੀ ਧਰਤੀ। ਗੁਰੂ ਨਾਨਕ ਸਾਹਿਬ ਨੇ ਕੀ ਕਿਹਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਨਾ ਸਾਡੇ ਕੋਲ ਪਵਨ ਸਾਫ਼, ਨਾ ਸਾਡੇ ਕੋਲ ਧਰਤੀ ਸਾਫ਼, ਨਾ ਸਾਡੇ ਕੋਲ ਪਾਣੀ ਸਾਫ਼। ਇਹਦੇ ਵੱਲ ਧਿਆਨ ਦਈਏ। ਸਾਡੇ ਨੌਜਵਾਨ, ਇੱਦਾਂ ਦੇ ਨੌਜਵਾਨ ਅੱਗੇ ਆਉਣੇ ਚਾਹੀਦੇ ਆ।
ਬਿਲਕੁਲ। ਅ, ਸੋ ਖੁਸ਼ੀ ਮਿਲਦੀ ਹੈ ਅਜਿਹੇ ਨੌਜਵਾਨਾਂ ਨੂੰ ਦੇਖ ਕੇ ਜਿਹੜੇ ਕਿ ਅ, ਵਿਦੇਸ਼ੀ ਕਲਚਰ ਨੂੰ ਬਿਲਕੁਲ ਵੀ ਨਹੀਂ ਅਪਣਾਉਂਦੇ ਔਰ ਆਪਣੇ ਵਿਰਸੇ ਨਾਲ ਅੱਜ ਵੀ ਉਸੇ ਤਰੀਕੇ।
ਸਾਰਿਆਂ ਨੂੰ ਚਾਹੀਦਾ, ਸਾਰਿਆਂ ਨੂੰ ਚਾਹੀਦਾ ਆ, ਇਹੋ ਜਿਹੇ ਨੌਜਵਾਨਾਂ ਦੇ ਮਗਰ ਤੁਰਨਾ ਚਾਹੀਦਾ। ਚੰਗਾ ਕਿਸੇ ਕਈ ਵਾਰੀ ਜੰਮਦਾ ਬੱਚਾ ਸਾਲ ਦਾ, ਦੋ ਸਾਲ ਦਾ, ਪੰਜ ਸਾਲ ਦਾ, ਕਈ ਵਾਰੀ ਉਹ ਗੱਲ ਸਿਖਾ ਜਾਂਦਾ। ਤੇ ਇਹ ਤਾਂ ਨੌਜਵਾਨ ਨੌਂ ਸਾਲ ਤੋਂ ਲਗਾਤਾਰ ਕੰਮ ਕਰ ਰਹੇ। ਸਾਨੂੰ ਚੰਗੇ ਬੰਦਿਆਂ ਦੇ ਪਿੱਛੇ ਤੁਰਨਾ ਚਾਹੀਦਾ।
ਜੀ। ਅ, ਸੋ ਬਿਲਕੁਲ ਅ, ਤਸਵੀਰਾਂ ਇੱਕ ਵਾਰ ਦੇਖ ਲਵੋ, ਪਿੱਛੇ ਰੋਟੀ ਡੇ ਮਨਾਇਆ ਜਾ ਰਿਹਾ ਹੈ ਔਰ ਅ, ਰੋਟੀ ਅ, ਜੋ ਕਿ ਛਕਾਈ ਜਾ ਰਹੀ ਹੈ ਅੱਜ, ਅ, ਜਿੱਥੇ ਇੱਕ ਪਾਸੇ Valentine Day ਮਨਾਇਆ ਜਾਂਦਾ ਵਾ, Valentine Day ਦੇ ਉੱਤੇ ਅ, ਜੋ ਕਿ ਲੋਕ ਹੈ ਇੱਕ ਦੂਸਰੇ ਨੂੰ ਅ, ਜੋ ਕਿ ਤੋਹਫੇ ਦਿੰਦੇ ਨੇ, ਉੱਥੇ ਕੁਦਰਤ ਨਾਲ ਪ੍ਰੇਮ ਹੈ ਜੋ ਕਿ ਇਹ ਪੰਜਾਬੀ ਨੌਜਵਾਨ ਅ, ਜੋ ਕਿ ਦਿਖਾ ਰਹੇ ਨੇ, ਯਾਨੀ ਕਿ ਅ, ਕੁਦਰਤ ਨੂੰ ਜੋ ਕਿ ਬਚਾਉਣ ਦੇ ਲਈ ਕੁਦਰਤ ਪ੍ਰਤੀ ਆਪਣਾ ਪਿਆਰ ਜ਼ਾਹਰ ਕਰ ਰਹੇ ਨੇ, ਬੂਟੇ ਵੰਡ ਰਹੇ ਨੇ। ਉੱਥੇ ਹੀ ਦੂਜੇ ਪਾਸੇ ਰੋਟੀ ਡੇ ਮਨਾਇਆ ਜਾ ਰਿਹਾ ਵਾ ਔਰ ਰੋਟੀ ਛਕਾਈ ਜਾ ਰਹੀ ਹੈ। ਸੋ ਬਿਲਕੁਲ ਅ, ਜੋ ਪੰਜਾਬ ਪੰਜਾਬ ਦਾ ਯੂਥ ਹੈ ਜੋ ਕਿ ਇਸ ਪਾਸੇ ਹੈ ਕਿ ਆਉਣ ਵਾਲੇ ਪੀੜ੍ਹੀ ਨੂੰ ਇੱਕ ਸਹੀ ਮਾਰਗ ਦਿਖਾ ਰਿਹਾ ਹੈ, ਆਪਣੇ ਨਾਲ ਦੇ ਸਾਥੀ ਨੇ ਜੋ ਕਿ ਉਹਨਾਂ ਨੂੰ ਸਹੀ ਰਸਤਾ ਦਿਖਾ ਰਿਹਾ ਹੈ। ਔਰ ਦੂਸਰੇ ਪਾਸੇ ਅ, ਜੇ ਪਿਛਲੇ ਪਾਸੇ ਤਸਵੀਰਾਂ ਦਿਖਾਈਏ ਤਾਂ ਬਲੱਡ ਕੈਂਪ ਲੱਗਿਆ ਹੋਇਆ ਹੈ। ਅ, ਸੋ ਅੱਜ ਹੀ ਦੇ ਦਿਨ ਚੌਦਾਂ ਫਰਵਰੀ ਨੂੰ ਪੁਲਵਾਮਾ ਦੇ ਵਿੱਚ ਅ, ਜੋ ਕਿ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਕਿ ਅ, ਜੋ ਸੈਨਿਕ ਨੇ ਉਹ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਅੱਜ ਅ, ਜੋ ਕਿ ਬਲੱਡ ਕੈਂਪ ਵੀ ਇਸੇ ਥਾਂ ਦੇ ਉੱਤੇ ਆਰਗੇਨਾਈਜ਼ ਕੀਤਾ ਗਿਆ ਵਾ ਔਰ ਇਸ ਬਲੱਡ ਕੈਂਪ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਨੇ ਜੋ ਕਿ ਖੂਨਦਾਨ ਵੀ ਕਰ ਰਹੇ ਨੇ ਔਰ ਅ, ਸ਼ਹੀਦਾਂ ਨੂੰ ਯਾਦ ਕਰ ਰਹੇ ਨੇ ਔਰ ਅ, ਜੋ ਉਹਨਾਂ ਦਾ ਲਹੂ ਵਹਿਆ ਵਾ ਉਸ ਲਹੂ ਨੂੰ ਜੋ ਕਿ ਆਪਣੇ ਲਹੂ ਦੇ ਕੇ ਅ, ਸ਼ਰਧਾਂਜਲੀ ਦੇ ਰਹੇ ਨੇ। ਔਰ ਅ, ਜੋ ਤਸਵੀਰਾਂ ਨੇ, ਇੱਥੇ ਭਾਰੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਂਦੇ ਨੇ, ਰੋਟੀ ਡੇ ਮਨਾਉਂਦੇ ਨੇ। ਰੋਟੀ ਡੇ ਅ, ਮਨਾਉਣ ਦੇ ਪਿੱਛੇ ਜੋ ਕਿ ਖਾਸ ਵਜ੍ਹਾ ਹੈ ਅ, ਕਿ ਆਪਣੇ ਸੱਭਿਆਚਾਰ ਨਾਲ, ਆਪਣੇ ਵਿਰਸੇ ਦੇ ਨਾਲ ਨੌਜਵਾਨਾਂ ਨੂੰ ਜੋੜਨਾ ਔਰ ਵਿਦੇਸ਼ੀ ਕਲਚਰ ਨੇ ਜੋ ਕਿ ਅ, ਜੋ ਵੈਸਟਰਨ ਕਲਚਰਸ ਨੂੰ ਦੂਰ ਕਰਕੇ ਆਪਣੇ ਪੰਜਾਬੀ ਕਲਚਰ ਨੂੰ, ਆਪਣੇ ਪੰਜਾਬੀ ਵਿਰਸੇ ਨੂੰ ਜੋੜ ਕੇ ਰੱਖਣਾ, ਇਸ ਦੇ ਨਾਲ ਜੁੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਆਪਣੇ ਧਰਤੀ ਨੂੰ ਜੋ ਕਿ ਪਿਆਰ ਕਰਨਾ, ਇਹ ਚੀਜ਼ ਹੈ ਜੋ ਕਿ ਸਿਖਾ ਰਹੀ ਹੈ। ਔਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।